ਸ਼੍ਰੀ ਅਨੰਦਪੁਰ ਸਾਹਿਬ ਪੁਲਿਸ ਨੇ ਨਾਕਾਬੰਦੀ ਦੌਰਾਨ ਪੰਜ ਚੋਰੀ ਦੇ ਮੋਟਰਸਾਈਕਲ ਸਮੇਤ ਇੱਕ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧ ਵਿੱਚ ਥਾਣਾ ਮੁਖੀ ਇੰਸਪੈਕਟਰ ਹਿੰਮਤ ਸਿੰਘ ਨੇ ਦੱਸਿਆ ਕਿ ਇਸ ਸਬੰਧ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਥਾਣਾ ਸ੍ਰੀ ਅਨੰਦਪੁਰ ਸਾਹਿਬ ਦੀ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਸੀ। ਪੁਲਿਸ ਪਾਰਟੀ ਵੱਲੋਂ ਨਾਕਾਬੰਦੀ ਦੌਰਾਨ ਵਹੀਕਲਾਂ ਦੀ ਚੈਕਿੰਗ ਕਰ ਰਹੀ ਸੀ। ਇੱਕ ਨੌਜਵਾਨ ਗੰਗੂਵਾਲ ਸਾਈਡ ਤੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਿਹਾ ਸੀ, ਜਿਸ ਨੂੰ ਰੋਕ ਕੇ ਕਾਗਜ਼ਾਤ ਦਿਖਾਉਣ ਲਈ ਕਿਹਾ, ਜੋ ਕਾਗਜ਼ਾਤ ਨਹੀਂ ਦਿਖਾ ਸਕਿਆ। ਮੋਟਰਸਾਈਕਲ ਸਵਾਰ ਜੋ ਯੂਪੀ ਦਾ ਰਹਿਣ ਵਾਲਾ ਹੈ, ਫਿਲਹਾਲ ਪਿੰਡ ਢੇਰ ਵਿਖੇ ਰਹਿ ਰਿਹਾ ਹੈ। ਸਖਤੀ ਨਾਲ ਕੀਤੀ ਪੁੱਛਗਿੱਛ ਨਾਲ ਉਕਤ ਦੋਸ਼ੀ ਪਾਸੋਂ ਪੰਜ ਮੋਟਰਸਾਈਕਲ ਹੋਰ ਚੋਰੀ ਸ਼ੁਦਾ ਬਰਾਮਦ ਹੋਏ ਨੇ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਹਾਂਜੀ, ਕੱਲ ਸਾਡੀ ਜਿਹੜੀ ਪੁਲਿਸ ਪਾਰਟੀ ਨੇ ਅ, ਅ, ਚੰਡੇਸਰ ਮੋੜ ਦੇ ਉੱਪਰ ਨਾਕਾਬੰਦੀ ਕੀਤੀ ਹੋਈ ਸੀਗੀ, ਜਿੱਥੇ ਨਾਕਾਬੰਦੀ ਦੇ ਦੌਰਾਨ ਇੱਕ ਮੋਟਰਸਾਈਕਲ ਜਿਹੜਾ ਹੈਗਾ ਸਵਾਰ ਨੂੰ ਰੋਕਿਆ ਸੀਗਾ। ਉਹਨੂੰ ਜਦੋਂ ਰੋਕ ਕੇ ਉਹਦੇ ਕਾਗਜ਼ ਡਾਕੂਮੈਂਟ, ਜਿਵੇਂ ਰੂਟੀਨ 'ਚ ਅਸੀਂ ਚੈੱਕ ਕਰਦੇ ਹਾਂ, ਡਾਕੂਮੈਂਟ ਚੈੱਕ ਕੀਤੇ ਜਾ ਰਹੇ ਸੀ, ਤਾਂ ਉਹਦੇ ਕੋਲ ਜਿਹੜਾ ਡਾਕੂਮੈਂਟ ਜੋ ਨੰਬਰ ਪਲੇਟ ਲਾਈ ਹੋਈ ਸੀਗੀ, ਉਹ ਅ, ਜਦੋਂ ਅਸੀਂ ਅ, ਸਾਡੀ ਇੱਕ ਐਪ ਦੇ ਉੱਪਰ ਚਾ ਪਾ ਕੇ ਚੈੱਕ ਕੀਤੀ ਤਾਂ ਉਹ ਨੰਬਰ ਜਿਹੜਾ ਮੈਚ ਨਹੀਂ ਸੀ ਕਰਦਾ। ਫਿਰ ਜਦੋਂ ਉਹਨੂੰ ਡੂੰਘਾਈ ਦੇ ਨਾਲ ਉੱਥੇ ਪੁੱਛ ਪੜਤਾਲ ਉਹਦੇ ਤੋਂ ਹੋਈ ਤਾਂ ਫਿਰ ਇਹ ਗੱਲ ਸਾਹਮਣੇ ਆਈ ਵੀ ਇਹ ਜਿਹੜਾ ਮੋਟਰਸਾਈਕਲ ਚੋਰੀ ਦਾ ਹੈ ਤੇ ਉਹ ਵਿਅ- ਵਿਅਕਤੀ ਜਿਹੜਾ ਹੈਗਾ ਉਹ ਉਹਦੀ ਜਿਹੜੀ ਪਛਾਣ ਹੈਗੀ ਆ ਮੁਹੰਮਦ ਯਾਸੀਨ, ਅ, ਇਹ ਪਿੱਛੋਂ ਰਾਏਬਰੇਲੀ ਯੂਪੀ ਦਾ ਰਹਿਣ ਵਾਲਾ ਹੈ ਤੇ ਇੱਥੇ ਫਿਲਹਾਲ ਢੇਰ ਪਿੰਡ ਦੇ ਵਿੱਚ ਰਹਿੰਦਾ। ਉਹ ਫਿਰ ਜਦੋਂ ਅਸੀਂ ਡੂੰਘਾਈ ਨਾਲ ਅ, ਇਹਦੀ ਅ, ਪੜਤਾਲ ਕੀਤੀ, ਮੁਕੱਦਮਾ ਦਰਜ ਕੀਤਾ ਇਹਦੇ ਖਿਲਾਫ ਅ, ਤੇ ਇਹਦੇ ਸਬੰਧ 'ਚ ਅਸੀਂ ਅਠਤਾਲੀ ਨੰਬਰ ਮੁਕੱਦਮਾ ਅ, ਮਿਤੀ ਤੇਈ ਚਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਬਿਆਸੀ, ਚਾਰ ਸੌ ਗਿਆਰਾਂ ਏ ਪੀ ਸੀ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਰਜਿਸਟਰ ਕੀਤਾ ਤੇ ਉਹਦੇ ਕੋਲੋਂ ਉਸ ਤੋਂ ਬਾਅਦ ਸਾਨੂੰ ਚਾਰ ਹੋਰ ਜਿਹੜੇ ਚੋਰੀ ਦੇ ਮੋਟਰਸਾਈਕਲ ਉਹ ਬਰਾਮਦ ਹੋਏ। ਜਿਹੜੀ ਮੁੱਢਲੀ ਤਫਤੀਸ਼ 'ਚ ਇਹੀ ਅਸੀਂ ਦੇਖਿਆ ਵੀ ਉਹ ਰੋਪੜ ਦੇ ਆਸ-ਪਾਸ ਜਿਹੜੇ ਹੈਗੇ ਨੇ, ਬਜਾਜ ਦਾ ਜਿਹੜਾ ਪਲੈਟਿਨਾ ਮੋਟਰਸਾਈਕਲ ਹੁੰਦਾ, ਉਹਨੂੰ ਉਹ ਟਾਰਗੇਟ ਕਰਦਾ ਸੀ ਬੰਦਾ, ਕਿਉਂਕਿ ਅ, ਜਿਹੜੇ ਪ੍ਰਵਾਸੀ ਲੋਕ ਨੇ ਉਹ ਜ਼ਿਆਦਾਤਰ ਉਸ ਅ, ਮੋਟਰਸਾਈਕਲ ਨੂੰ ਪ੍ਰੈਫਰ ਕਰਦੇ ਨੇ, ਕਿਉਂਕਿ ਐਵਰੇਜ ਜ਼ਿਆਦਾ ਹੈ, ਤੇ ਉਹ ਫਿਰ ਉਹਨਾਂ ਨੂੰ ਤੁਰ ਫਿਰ ਕੇ ਇਦਾਂ ਹੀ ਜਿੱਦਾਂ ਭੱਠਿਆਂ ਦੀਆਂ ਲੇਬਰ ਤੇ ਜਾਂ ਕੋਈ ਵੀ ਲੇਬਰ ਕਲਾਸ ਜਿਹੜੇ ਬੰਦੇ ਨੇ, ਉਹਨਾਂ ਨੂੰ ਚਾਰ ਪੰਜ ਹਜ਼ਾਰ ਰੁਪਏ ਦੇ ਵਿੱਚ ਅੱਗੇ ਵੇਚ ਦਿੰਦਾ ਸੀਗਾ। ਅ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਤੇ ਅੱਜ ਅਸੀਂ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨੂੰ ਰਿਮਾਂਡ ਇਹਦਾ ਅਸੀਂ ਲਿਆ ਤੇ ਅਸੀਂ ਇਹ ਅ, ਪ- ਹੋਰ ਡੂੰਘਾਈ ਨਾਲ ਇਹਦੇ ਤੋਂ ਅਸੀਂ ਪੜਤਾਲ ਪੁੱਛ ਪੜਤਾਲ ਕਰ ਰਹੇ ਹਾਂ ਵੀ ਇਹਨੇ ਇਸ ਤੋਂ ਪਹਿਲਾਂ ਹੋਰ ਕਿੰਨੇ ਕੁ ਜਿਹੜੇ ਮੋਟਰਸਾਈਕਲ ਇਸ ਤਰ੍ਹਾਂ ਚੋਰੀ ਕਰਕੇ ਅੱਗੇ ਕਿੱਥੇ ਕਿੱਥੇ ਕਿਹਨੂੰ ਸਪਲਾਈ ਕੀਤੇ ਨੇ ਤੇ ਇਹਦੇ ਸੰਬੰਧ ਇਹ ਇਹਦੇ ਨਾਲ ਕੋਈ ਹੋਰ ਵੀ ਸਾਥੀ ਜਿਹੜੇ ਇਨਵੋਲਵ ਹੈਗੇ ਜਾਂ ਨਹੀਂ, ਉਹਦੇ ਬਾਰੇ ਜਿਹੜੀ ਹੈਗੀ ਆ ਸਾਡੀ ਤਫਤੀਸ਼ ਜਾਰੀ ਹੈ ਜੀ। ਤੱਕ ਇਹੀ ਗੱਲ ਸਾਹਮਣੇ ਆਈ ਹੈ ਵੀ ਇਹਨੇ ਜਿਹੜੇ ਇਹ ਮੋਟਰਸਾਈਕਲ ਨੇ ਇਹਨੇ ਇਕੱਲੇ ਨੇ ਹੀ ਚੋਰੀ ਕੀਤੇ ਸੀਗੇ। ਇਕੱਲੇ ਚੋਰੀ ਕਰਕੇ ਇਹ ਇੱਕ ਅ, ਜਿਹੜੀ ਹੈਗੀ ਆ ਸੈਕਲੂਡਡ ਜਗ੍ਹਾ ਦੇ ਉੱਪਰ ਖੜੇ ਕਰ ਦਿੰਦਾ ਸੀ ਤੇ ਫਿਰ ਗਾਹਕ ਲੱਭਦਾ ਸੀਗਾ। ਜਦੋਂ ਇਹਨੂੰ ਕੋਈ ਪੈਸੇ ਦੇਣ ਵਾਲਾ ਬੰਦਾ ਮਿਲ ਜਾਂਦਾ ਸੀ, ਉਹਨੂੰ ਦੇ ਦਿੰਦਾ ਸੀਗਾ।